ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਸੱਠ ਸਾਲਾ ਮੇਵਾ ਸਿੰਘ ਜਦੋਂ ਨਿਊਜ਼ੀਲੈਂਡ ਆਪਣੇ ਪਰਿਵਾਰ ਦੇ ਕੋਲ ਸਮਾਂ ਬਿਤਾਉਣ ਆਏ ਤਾਂ ਉਹਨਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਦਾ ਅਜਿਹਾ ਅੰਤ ਹੋਵੇਗਾ ਤੇ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਏਗੀ ਕਿਸੇ ਚੰਗੇ ਕੰਮ ਕਰਨ ਦੇ ਲਈ। ਇਹ ਘਟਨਾ ਸੱਤ ਅਪ੍ਰੈਲ ਬੀਤੇ ਸਾਲ ਦੀ, ਜਦੋਂ ਉਹ ਕ੍ਰਾਈਸਟਚਰਚ ਦੇ ਇੱਕ ਪਾਰਕ ਦੇ ਵਿੱਚ ਘੁੰਮ ਰਹੇ ਸਨ। ਉੱਥੇ ਇੱਕ ਸੱਤ ਸਾਲਾ ਬੱਚਾ ਵੀ ਖੇਡ ਰਿਹਾ ਸੀ। ਇਸ ਬੱਚੇ ਦੇ ਪਿਤਾ ਨੇ ਉਸ ਬੱਚੇ ਨੂੰ ਕਾਰ ਦੇ ਵਿੱਚ ਆਉਣ ਦੇ ਲਈ ਕਿਹਾ, ਪਰ ਬੱਚੇ ਬੱਚਾ ਨਹੀਂ ਗਿਆ, ਜਿਸ ਤੋਂ ਬਾਅਦ ਇਸ ਦੇ ਪਿਤਾ ਨੇ ਇਸ ਨੂੰ ਸਬਕ ਸਿਖਾਉਣ ਦੇ ਲਈ ਉੱਥੋਂ ਚਲਾ ਗਿਆ। ਹਾਲਾਂਕਿ ਮੇਵਾ ਸਿੰਘ ਨੇ ਉਸ ਬੱਚੇ ਦਾ ਹੱਥ ਫੜ ਕੇ ਉਸ ਨੂੰ ਗੱਡੀ ਤੱਕ ਲਿਜਾਉਣ ਦੀ ਕੋਸ਼ਿਸ਼ ਕੀਤੀ। ਕੁਝ ਸਮੇਂ ਬਾਅਦ ਜਦੋਂ ਉਹ ਵਿਅਕਤੀ ਵਾਪਸ ਆਇਆ ਤੇ ਉਸ ਨੇ ਮੇਵਾ ਸਿੰਘ ਨੂੰ ਉਸ ਦੇ ਬੱਚੇ ਦਾ ਹੱਥ ਫੜਿਆ ਦੇਖ ਕੇ ਉਸ ਨੂੰ ਲੱਗਾ ਕਿ ਮੇਵਾ ਸਿੰਘ ਉਸ ਨੂੰ ਅਗਵਾ ਕਰਨ ਲੱਗਾ, ਜਿਸ ਤੋਂ ਬਾਅਦ ਉਸ ਨੇ ਜਾ ਕੇ ਮੇਵਾ ਸਿੰਘ ਨੂੰ ਧੱਕਾ ਵੀ ਮਾਰਿਆ। ਉਸ ਅ, ਪਿਤਾ ਦੇ ਵੱਲੋਂ ਆਪਣੇ ਬੱਚੇ ਨੂੰ ਲਿਜਾ ਕੇ ਆਪਣੀ ਐਕਸ ਪਾਰਟਨਰ ਦੇ ਘਰ ਛੱਡ ਦਿੱਤਾ ਗਿਆ ਤੇ ਇਸ ਤੋਂ ਬਾਅਦ ਉਹ ਵਾਪਸ ਪਾਰਕ ਦੇ ਵਿੱਚ ਆਇਆ ਤੇ ਮੇਵਾ ਸਿੰਘ ਨੂੰ ਆ ਕੇ ਮੁੱਕਾ ਜੜ ਦਿੱਤਾ, ਜਿਸ ਤੋਂ ਬਾਅਦ ਮੇਵਾ ਸਿੰਘ ਉੱਥੇ ਹੀ ਡਿੱਗ ਪਏ ਤੇ ਉਹਨਾਂ ਦੇ ਸਿਰ ਪ- ਅ, ਫੁੱਟਪਾਥ ਦੇ ਨਾਲ ਵੱਜਿਆ, ਜਿਸ ਤੋਂ ਬਾਅਦ ਉਹਨਾਂ ਦੇ ਅ, ਖੋਪੜੀ ਦੇ ਵਿੱਚ ਫ੍ਰੈਕਚਰ ਆਇਆ। ਦੋ ਦਿਨ ਤੋਂ ਬਾਅਦ ਕ੍ਰਾਈਸਟਚਰਚ ਦੇ ਹੀ ਆਈਸੀਯੂ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਹਾਲਾਂਕਿ ਉਸ ਬੱਚੇ ਦੇ ਵੱਲੋਂ ਵੀ ਆਪਣੇ ਪਿਤਾ ਨੂੰ ਕਿਹਾ ਗਿਆ ਕਿ ਉਹ ਮੇਵਾ ਸਿੰਘ ਉਸ ਨੂੰ ਸਿਰਫ ਕਾਰ ਤੱਕ ਲਿਜਾਣ ਦੇ ਲਈ ਹੈਲਪ ਕਰ ਰਿਹਾ ਸੀ, ਪਰ ਉਸ ਸਮੇਂ ਉਹ ਪਿਤਾ ਕਾਫੀ ਗੁੱਸੇ ਦੇ ਵਿੱਚ ਸੀ। ਫਿਲਹਾਲ ਹੁਣ ਇਸ ਦੋਸ਼ੀ ਵਿਅਕਤੀ ਨੂੰ ਬਾਈ ਅਕਤੂਬਰ ਨੂੰ ਸਜ਼ਾ ਸੁਣਾਈ ਜਾਵੇਗੀ।